ਅਸਰ ਹੋਣਗੇ ਜਿਹੜੇ ਐਕਟ ਭਗਵੰਤ ਮਾਨ ਬਦਲ ਰਿਹਾ। ਜੇ ਮਾੜੀ ਜਿਹੀ ਜ਼ਮੀਰ ਜਾਗਦੀ ਹੋਵੇ ਤੇ ਘੱਟੋ ਘੱਟ ਕਿਸਾਨ ਵਾਲੇ ਪਾਸੇ ਡੱਕਾ ਸੁੱਟ ਲੈਣਾ ਚਾਹੀਦਾ। ਇਹ ਨਹੀਂ ਕੋਈ ਸਾਨੂੰ 1.5 ਲੱਖ ਦਿੰਦਾ ਤੇ ਸਾਡੀ ਜ਼ਮੀਰ ਅੰਦਰੋਂ ਨਾ ਕਾਇਦਾ ਵੇਖੀਏ, ਨਾ ਕਾਨੂੰਨ ਵੇਖੀਏ, ਜੋ ਸਰਕਾਰ ਕਹਿੰਦੀ ਅੰਨੇ ਦਾ ਉਹੀ ਕਰੀ ਚੱਲੀਏ, ਇਹ ਨਹੀਂ ਚਾਹੀਦਾ। ਘੱਟੋ ਘੱਟ ਅੰਦਰ ਐਕਟਾਂ ਨੂੰ ਪੜ੍ਹ ਕੇ ਵੇਖਣਾ ਚਾਹੀਦਾ ਵੀ ਲੋਕਾਂ ਨਾਲ ਧੱਕਾ ਹੋਇਆ ਕਿ ਨਹੀਂ ਹੋਇਆ। ਸੋ ਸਾਡਾ ਮੰਨਣਾ ਵੀ ਦੇਖੋ, ਆਉਣ ਵਾਲੇ ਸਮੇਂ 'ਚ ਜਿਵੇਂ ਇਹ ਸੜਕਾਂ ਨਿਕਲਣੀਆਂ, 10-20 ਫੁੱਟ ਉੱਚੀ ਚੱਲਣੀ ਹੈ, ਇਹ ਨਹੀਂ ਥੱਲੇ ਚੱਲਣੀ ਹੈਗੀ। ਇਹਦੇ ਖੱਬੇ ਸੱਜੇ ਕੋਈ ਦੁਕਾਨ ਨਹੀਂ ਹੋਣੀ, ਕਾਰਪੋਰੇਟਾਂ ਦਾ ਰਾਜ ਹੋਣਾ, ਸਾਡੇ ਸੰਦ ਵੀ ਨਹੀਂ ਉੱਤੇ ਚੱਲਣੇ ਹੈਗੇ ਇਹਨਾਂ ਦੇ। ਜੋ ਅਸੀਂ ਸਮਝਦੇ ਹਾਂ, ਇਹ ਕੋਈ ਕਹਿ ਲਓ ਵੀ ਕਿਸਾਨਾਂ ਦਾ ਨਹੀਂ ਹੈਗਾ ਵੀ ਕੋਈ ਕਿਸਾਨਾਂ ਦਾ ਵਿਕਾਸ ਹੈਗਾ, ਇਹ ਕਾਰਪੋਰੇਟ ਦਾ ਵਿਕਾਸ ਆ, ਬਹੁ ਕੰਪਨੀਆਂ ਦਾ ਵਿਕਾਸ ਆ। ਤੇ ਜਿਹੜੇ ਆ NHA ਦੇ ਅਫਸਰ ਲੱਗੇ ਨਾ, ਜਿਹੜੇ ਇਹ ਸਟੇਟਾਂ ਦੇ ਨੇ, ਇਹਨਾਂ ਦੇ ਗਾਂਹ ਧੀਆਂ ਪੁੱਤ ਪੁੱਤਰ ਵੀ ਭੁੱਖੇ ਮਰਨਗੇ। ਇਹ ਨਹੀਂ ਵੀ ਅੱਜ ਕਿਤੇ ਇਹ ਰਹਿ ਜਾਣਗੇ। ਉਹ ਸਾਡਾ ਮਕਸਦ ਲੋਕਾਂ ਨੂੰ ਅਵੇਅਰ ਕਰਨਾ, ਆਪਦੀ ਗੱਲ ਦੱਸਣਾ ਕਿ ਭਰਾਓ ਸਾਰੇ ਇਕੱਠੇ ਹੋ ਕੇ ਸਹੀ ਗੱਲ ਲਈ ਸੰਘਰਸ਼ ਕਰੀਏ। ਹਾਂ, ਜਿੱਥੇ ਕਿਸਾਨ ਨੂੰ ਮਾਰਕੀਟ ਰੇਟ ਦੇ ਅਨੁਸਾਰ ਪੈਸੇ ਮਿਲ ਗਏ ਆ, ਠੀਕ ਹੈ, ਉਹਦੀ ਸਹਿਮਤੀ ਆ, ਉੱਥੇ ਸਾਡਾ ਕੋਈ ਰੌਲਾ ਕਿਸੇ ਨਾਲ ਨਹੀਂ ਹੈਗਾ। ਸੋ ਇਸ ਕਰਕੇ ਇਹ ਸੀਗੀ ਹੁਣ ਛੁੱਟੀ ਆ, ਇੱਥੇ ਆਗੂ ਸਫੀਪੁਰ ਸਾਹਿਬ ਛੱਡਦੇ ਆ।